ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਿਓ। ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕਾਟਨ ਦੇ ਸੂਟ। ਇਹ ਦੇਖੋ, ਇਹ ਕੋਟੇ ਡੋਰੀਏ ਦਾ ਸੂਟ ਆ, ਵਿੱਚ ਇਹਦੇ ਪੈਚ ਲੱਗੇ ਹੋਏ ਨੇ, ਲੇਸ ਵਰਕ ਹੋਇਆ ਹੋਇਆ। ਨੀਚੇ ਵੀ ਦੇਖੋ, ਬਾਟਮ ਦੇ ਨਾਲ ਦੀ ਇਹ ਪੱਟੀ ਲੱਗੀ ਹੋਈ ਆ ਤੇ ਨੈਕ ਦੇ ਉੱਤੇ ਵੀ ਸੇਮ। ਕੋਟੇ ਡੋਰੀਏ ਦਾ ਸੂਟ ਆ ਇਹ। ਕੋਟੇ ਡੋਰੀਏ ਦਾ ਹੀ ਸੇਮ ਦੁਪੱਟਾ, ਬਹੁਤ ਖੁੱਲਾ ਡੁੱਲਾ ਦੁਪੱਟਾ ਇਹ। ਤੇ ਇਹ ਆ ਗਈ ਇਹਦੀ ਬਾਟਮ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਇਹ ਵਾਲਾ ਗੋਲਡਨ ਕਲਰ ਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਪਊਗਾ ਇਹ ਤੁਹਾਨੂੰ ਪਊਗਾ ਸੂਟ ਪੰਦਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਅਗਰ ਤੁਸੀਂ ਇਹ ਸੂਟ ਬਾਏ ਕਰਨੇ ਆ ਤਾਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੈਂਡ ਕਰ ਸਕਦੇ ਹੋ। ਸੂਟ ਤੁਹਾਡੇ ਘਰ ਤੱਕ ਵੀ ਪਹੁੰਚਣਗੇ, ਤੁਸੀਂ ਸ਼ਾਪ ਦੇ ਉੱਤੇ ਵੀ ਵਿਜ਼ਿਟ ਕਰ ਸਕਦੇ ਹੋ। ਜਿਹੜਾ ਨੈਕਸਟ ਸੂਟ ਆ, ਇਹ ਆ ਗਿਆ ਲਿਲਨ ਲਿਲਨ ਕਾਟਨ ਦੇ ਉੱਪਰ। ਦੇਖੋ, ਐਮਬ੍ਰੋਇਡਰੀ ਕੀਤੀ ਹੋਈ ਆ ਪੱਲੇ ਤੇ, ਸਾਰੇ ਫਰੰਟ ਵਾਲੇ ਪੱਲੇ ਤੇ, ਨੈਕ ਤੇ ਐਮਬ੍ਰੋਇਡਰੀ ਆ। ਜਿਹੜਾ ਇਹਦਾ ਦੁਪੱਟਾ ਉਹ ਹੈਗਾ ਮਸਲੀਨ ਦਾ ਤੇ ਸਾਰੇ ਦੁਪੱਟੇ ਦੇ ਉੱਤੇ ਵਰਕ ਕੀਤਾ ਹੋਇਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਸੂਟ ਪਊਗਾ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਇੱਕ ਕਲਰ ਹੈਗਾ ਮਾਊਸ, ਦੋ ਸੂਟ ਨੇ ਇਹਦੇ ਵਿੱਚ। ਸਿਰਫ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਇਹ ਸੂਟ ਆ। ਤੁਸੀਂ ਮਾਰਕੀਟ ਦੇ ਵਿੱਚ ਕਿਤੇ ਵੀ ਟਰਾਈ ਕਰ ਸਕਦੇ ਹੋ। ਨੈਕਸਟ ਜਿਹੜਾ ਸੂਟ ਆ, ਇਹ ਵਾਈਟ ਦੇ ਉੱਪਰ ਪਰਪਲ ਕਲਰ ਦੀ ਐਮਬ੍ਰੋਇਡਰੀ ਕੀਤੀ ਹੋਈ ਆ। ਇਹ ਆ ਗਈ ਇਹਦੀ ਬਾਟਮ ਜੈਪੁਰੀ ਸਟਾਈਲ ਤੇ ਇਹ ਆ ਗਿਆ ਇਹਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਅੱਠ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲਣਾ। ਸਟੱਫ ਵੀ ਬਹੁਤ ਜ਼ਿਆਦਾ ਵਧੀਆ ਇਹਦਾ ਔਰ ਜਿਹੜੀ ਐਮਬ੍ਰੋਇਡਰੀ ਆ, ਉਹ ਫਰੰਟ ਵਾਲੇ ਪੱਲੇ ਤੇ ਸਾਰੇ ਤੇ ਕੀਤੀ ਹੋਈ ਆ। ਜਿਹੜਾ ਨੈਕਸਟ ਸੂਟ ਆ, ਇਹ ਦੇਖੋ, ਜਾਮ ਕਾਟਨ ਦਾ ਇਹ ਸੂਟ ਆ। ਬਹੁਤ ਵਧੀਆ ਸਟੱਫ ਲੱਗਿਆ ਹੋਇਆ। ਸਟੱਫ ਦੀ ਪੂਰੀ ਗਾਰੰਟੀ ਹੋਊਗੀ, ਕਲਰ ਦੀ ਪੂਰੀ ਗਾਰੰਟੀ ਹੋਊਗੀ। ਇਹ ਦੇਖੋ, ਬਾਟਮ ਦਾ ਵੀ ਸੇਮ ਵਰਕ ਆ ਤੇ ਇਹਦਾ ਦੁਪੱਟਾ ਆਊਗਾ ਮਸਲੀਨ ਦਾ। ਬਹੁਤ ਜ਼ਿਆਦਾ ਸੋਹਣਾ ਇਹ ਸੂਟ ਆ। ਇਹ ਜਿਹੜਾ ਸੂਟ ਆ, ਇਹ ਵੀ ਤੁਹਾਨੂੰ ਮਿਲੂਗਾ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਦੇਖੋ, ਨੈਕਸਟ ਇਹ ਨੈਕਸਟ ਕਲਰ ਹੈਗਾ, ਇਹ ਮਹਿੰਦੀ ਸ਼ੇਡ ਆ ਗਿਆ ਤੇ ਪੀਚ ਸ਼ੇਡ ਆ ਗਿਆ। ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕਿਤੋਂ ਨਹੀਂ ਮਿਲਣਾ ਇਹ ਸੂਟ। ਤੁਸੀਂ ਬਾਜ਼ਾਰ ਦੇ ਵਿੱਚ ਟਰਾਈ ਵੀ ਕਰ ਸਕਦੇ ਹੋ ਬੇਸ਼ੱਕ, ਫਿਰ ਤੁਸੀਂ ਆਪਣੀ ਸ਼ਾਪ ਤੇ ਆ ਸਕਦੇ ਹੋ।
ਜਿਹੜਾ ਨੈਕਸਟ ਸੂਟ ਆ, ਇਹ ਆ ਗਿਆ ਆਪਣਾ ਕੈਮਰਿਕ ਕਾਟਨ ਦਾ ਸੂਟ, ਮੈਚਿੰਗ ਸੂਟ ਆ ਇਹ, ਤਮੰਨਾ ਦਾ ਸੂਟ ਆ। ਸ਼ਰਟ ਆ ਪ੍ਰਿੰਟਡ ਆ ਗਈ, ਬਾਟਮ ਦੇ ਵਿੱਚ ਵੀ ਹਲਕਾ ਹਲਕਾ ਪ੍ਰਿੰਟ ਆ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਹੋਰ ਮਿਲ ਜਾਣਗੇ। ਇਹ ਦੇਖੋ, ਇਹ ਸਿਰਫ ਆਪਣੇ ਕੋਲ ਇੱਕ ਸੂਟ ਅਵੇਲੇਬਲ ਆ, ਇੱਕ ਸੂਟ ਸੇਲ ਹੋ ਗਿਆ। ਨੈਕਸਟ ਸੂਟ ਇਹ ਕਲਰ ਆ ਗਿਆ, navy blue colour, royal blue ਵੀ ਆ। ਔਰ ਨੈਕਸਟ ਆ ਗਿਆ ਇਹ ਥੋੜੀ ਥੋੜੀ ਗ੍ਰੇ ਦੀ ਟੋਨਿੰਗ ਆ ਤੇ ਥੋੜਾ ਥੋੜੀ ਹੈਗੀ ਇਹ ਬਲੈਕ। ਜਿਹੜਾ ਇਹ ਸੂਟ ਆ, ਇਹ ਸੂਟ ਦਾ ਪ੍ਰਾਈਸ ਹੈਗਾ ਸਾਢੇ ਛੇ ਸੌ ਰੁਪਏ। ਬਾਜ਼ਾਰ ਦੇ ਵਿੱਚ ਇਹ ਸੂਟ ਅੱਠ ਸੌ ਰੁਪਏ ਦਾ ਵੀ ਸੇਲ ਹੋ ਰਿਹਾ। ਬਹੁਤ ਸੋਹਣਾ ਸਟੱਫ ਆ, ਤੁਸੀਂ ਇੱਕ ਸੂਟ ਮੰਗਵਾ ਕੇ ਟਰਾਈ ਕਰ ਸਕਦੇ ਹੋ। ਜੇ ਤੁਹਾਨੂੰ ਆਪਣੇ ਸੂਟ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਵਧੀਆ ਵਧੀਆ ਕਮੈਂਟ ਕਰਿਓ ਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ।